ਸਤਿਨਾਮ ਵਾਹਿਗੁਰੂ ਸਾਹਿਬ ਜੀ। ਤੇਰੇ ਭਰੋਸੇ ਪਿਆਰੇ, ਮੈਂ ਲਾਡ ਲਡਾਇਆ। ਭੂਲਹਿ ਚੁਕੈ ਬਾਰਿਕ, ਤੂੰ ਹਰ ਪਿਤਾ ਮਾਇਆ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰ ਦਾਤੜੀ, ਨਿਤ ਹਿਰਦੈ ਰੱਖਾਂ ਸਮਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਚਵਰ ਛਤਰ ਤਖਤ ਸਿੰਘਾਸਨ ਦੇ ਮਾਲਕ, ਸਾਰੀ ਮਨੁੱਖਤਾ ਦੇ ਸਾਂਝੇ ਰਹਿਬਰ, ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾਲਤਾ, ਦਿਆਲਤਾ, ਮਿਹਰਾਮਤ ਦਾ ਸਦਕਾ ਜਿੱਥੇ ਅੱਜ ਵਰੇ 2026 ਦੀ ਆਮਦ ਹੋਈ ਹੈ, ਦਾਸ ਵੱਲੋਂ, ਸਮੁੱਚੇ ਸਟਾਫ ਵੱਲੋਂ ਸਾਰੀ ਮਨੁੱਖਤਾ ਨੂੰ ਸਤਿਗੁਰ ਕਿਰਪਾ ਕਰੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਚੜ੍ਹਿਆ ਵਰ੍ਹਾ ਸਭਨਾਂ ਲਈ ਨਾਮ ਦੀ ਦਾਤ, ਸਿੱਖੀ ਸਿਦਕ ਭਰੋਸੇ ਦੀਆਂ ਦਾਤਾਂ, ਚੜ੍ਹਦੀ ਕਲਾ ਦੀ ਅਸੀਸ, ਸਭ ਥਾਵਾਂ ਤੇ ਆਪਸੀ ਪ੍ਰੇਮ, ਇਤਫਾਕ, ਇਖਲਾਕ ਦੀ ਦਾਤ ਬਖਸ਼ਿਸ਼ ਕਰੇ। ਸਾਨੂੰ ਸਾਰਿਆਂ ਨੂੰ ਆਪਣੇ ਦਰ ਘਰ ਦਾ ਪਿਆਰ, ਚੜ੍ਹਦੀ ਕਲਾ ਦੀ ਅਸੀਸ ਬਖਸ਼ੇ। ਅੱਜ ਆਪਾਂ ਇਸ ਨਵੇਂ ਵਰ੍ਹੇ 2026 ਦੀ ਆਮਦ ਅਤੇ ਬੀਤ ਚੁੱਕੇ ਸਮੇਂ ਦੀ ਬਾਤ ਪਾਉਣੀ ਹੈ। ਸਮਾਂ ਸਭ ਤੋਂ ਪਹਿਲਾਂ ਇਹ ਦਿਨ ਵੀ ਸੀ ਜਦੋਂ ਸਮਾਂ ਨਹੀਂ ਸੀ ਬਣਿਆ, ਕਿਉਂਕਿ ਗੁਰਬਾਣੀ ਨੇ ਇਹ ਸ਼ਬਦ ਪ੍ਰਗਟ ਕੀਤੇ ਨੇ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਨਾ ਹੁਕਮ ਅਫਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨੇ ਸੁੰਨ ਲਗਾਇਂਦਾ। ਜਦੋਂ ਨਾ ਧਰਤੀ ਸੀ, ਨਾ ਸੂਰਜ ਸੀ, ਨਾ ਚੰਦਰਮਾ ਸੀ, ਨਾ ਦਿਨ ਸੀ, ਨਾ ਰਾਤ ਸੀ, ਜਦੋਂ ਕੁਝ ਵੀ ਨਹੀਂ ਸੀ, ਸਿਰਫ ਉਹ ਨਿਰੰਕਾਰ ਹੀ ਅਫੁਰ ਅਵਸਥਾ ਵਿੱਚ ਸਮਾਇਆ ਹੋਇਆ ਸੀ।
ਜਦੋਂ ਉਸਨੇ ਧਰਤੀ ਦੀ ਸਿਰਜਣਾ ਕੀਤੀ, ਜਿਹਦੇ ਬਾਰੇ ਗੁਰਬਾਣੀ ਦੇ ਇਹ ਪਾਵਨ ਬਚਨ, ਕੀਤਾ ਪਸਾਉ ਏਕੋ ਕਵਾਉ ਤਿਸ ਤੇ ਹੋਏ ਲੱਖ ਦਰਿਆਓ। ਇੱਕ ਬੋਲ ਦੇ ਨਾਲ ਇਸ ਸ੍ਰਿਸ਼ਟੀ ਕਾਇਨਾਤ ਦੀ ਰਚਨਾ ਹੋਈ। ਹਾਂ, ਕਿਆਫੇ ਲਾਏ ਜਾ ਸਕਦੇ ਨੇ ਕਿ ਇੰਨੇ ਦਿਨ ਧਰਤੀ ਬਣਾਉਣ ਵਾਲਾ ਉਹ ਧਰਤੀ ਬਣਾਉਂਦਾ ਰਿਹਾ, ਇੱਕ ਦਿਨ ਆਇਆ ਉਹਨੇ ਫਿਰ ਆਰਾਮ ਵਾਸਤੇ ਟਿਕਾਣਾ ਕਰ ਲਿਆ, ਉਹ ਦਿਨ ਅੱਜ ਛੁੱਟੀ ਦਾ ਮੰਨਿਆ ਜਾਂਦਾ ਹੈ। ਰੱਬ ਐਸਾ ਨਹੀਂ ਹੈ ਗੁਰਮੁਖੋ। ਇਹੀ ਕਾਰਨ ਹੈ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੇ ਸੋਈ। ਇਹ ਉਹੀ ਜਾਣਦਾ ਹੈ ਕਿ ਇਹ ਕਦੋਂ ਹੋਂਦ ਵਿੱਚ ਸਾਰਾ ਪਸਾਰਾ ਹੋਇਆ। ਕਰਤੇ ਕੀ ਮਿੱਤ ਕਰਤਾ ਜਾਣੈ, ਕਹਿ ਜਾਣੇ ਗੁਰਸੂਰਾ। ਇਹਦੀ ਬਾਤ ਉਹ ਖੁਦ ਜਾਣਦਾ ਜਿਹਨੇ ਸਿਰਜਣਾ ਕੀਤੀ ਹੈ। ਗੁਰ ਪਿਤਾ ਕਾ ਜਨਮ ਕੇ ਜਾਣੇ ਪੂਤ, ਬਾਪ ਦੇ ਜਨਮ ਨੂੰ ਇੱਕ ਪੁੱਤਰ ਨਹੀਂ ਜਾਣ ਸਕਦਾ। ਅਸੀਂ ਸਭ ਉਹਦੀ ਬਣਾਈ ਹੋਈ ਰਿਆਇਆ ਹਾਂ। ਉਹਦੇ ਬਾਰੇ ਜਾਣਨਾ ਬਹੁਤ ਔਖੀ ਖੇਡ ਹੈ। ਉਹਦੇ ਵਿੱਚ ਸਮਾਇਆ ਜਾ ਸਕਦਾ ਹੈ, ਉਹਦੇ ਵਿੱਚ ਅਭੇਦ ਹੋਇਆ ਜਾ ਸਕਦਾ ਹੈ। ਸੋ ਜਦੋਂ ਗੱਲ ਸਮੇਂ ਦੀ ਚੱਲਦੀ ਹੈ ਤੇ ਫਿਰ ਇਤਿਹਾਸਕਾਰਾਂ ਨੇ 46 BC ਤੋਂ ਜੋ ਉਹਨਾਂ ਦੇ ਕਹਿਣ ਮੰਨਣ ਦੇ ਮੁਤਾਬਕ ਕਿ ਜੂਲੀਅਨ ਕੈਲੰਡਰ ਜਿਹੜਾ ਉਹ ਹੋਂਦ ਵਿੱਚ ਆਉਂਦਾ ਹੈ, ਜੂਲੀਅਸ ਸੀਜ਼ਰ ਵੱਲੋਂ ਜੋ ਇਹ ਬਣਾਇਆ ਗਿਆ, ਔਰ ਫਿਰ ਇਹ ਲੰਮਾ ਸਮਾਂ ਚੱਲਦਾ ਹੈ। 1582 ਦੇ ਵਿੱਚ ਜਿਹੜਾ ਗ੍ਰੈਗੋਰੀਅਨ ਕੈਲੰਡਰ ਹੈ ਉਹ ਹੋਂਦ ਵਿੱਚ ਆਉਂਦਾ ਹੈ। ਉਹਦੇ ਬਾਰੇ ਕਿਤੇ ਪੜ੍ਹਿਓ ਗੁਰਮੁਖੋ, ਅੱਜ ਤੇ ਇੰਟਰਨੈਟ ਤੇ ਸਾਰੀ ਜਾਣਕਾਰੀ ਹੈ ਕਿ ਇਸ ਗ੍ਰੈਗੋਰੀਅਨ ਕੈਲੰਡਰ ਨੂੰ ਬੁਲਾਉਣ ਵਾਲੇ ਜਿਹੜੇ ਪੋਪ ਗ੍ਰੈਗੋਰੀਅਨ ਸਨ, ਜਿਨ੍ਹਾਂ ਵੱਲੋਂ ਇਹਨੂੰ ਇਨਵੈਂਟ ਕੀਤਾ ਗਿਆ, ਇਹਦਾ ਅਵਿਸ਼ਕਾਰ ਕੀਤਾ ਗਿਆ, ਇਹਦੇ ਬਾਰੇ ਲਿਖਿਆ ਮਿਲਦਾ ਕਿ 1582 ਦੇ ਵਿੱਚ ਅਕਤੂਬਰ 4 ਆਖਰੀ ਦਿਨ ਹੈ, ਪਰ ਵਿੱਚ ਇੱਕ 10-11 ਦਿਨਾਂ ਦਾ ਸਪੇਸ ਹੈ ਤੇ ਨਾਲ ਹੀ ਅਗਲਾ ਸਾਲ ਸ਼ੁਰੂ ਹੁੰਦਾ ਹੈ, ਉਹ ਹੁੰਦਾ ਹੈ 15 ਅਕਤੂਬਰ ਤੋਂ। ਉਹ ਜਿਹੜੇ 11 ਦਿਨ ਉਹ ਮਿਸ ਨੇ, ਉਹਦੇ ਵਿੱਚ ਹੀ ਫਿਰ ਅੱਗੇ ਜਿਹੜਾ ਹੈ ਅੱਜ ਜਿਹੜੇ ਕੈਲੰਡਰ ਤੋਂ ਇਹ ਸ੍ਰਿਸ਼ਟੀ ਦਾ ਨਿਜ਼ਾਮ ਚੱਲ ਰਿਹਾ ਹੈ, ਉਹ ਜੂਲੀਅਨ ਕੈਲੰਡਰ ਤੋਂ ਨਹੀਂ, ਉਹ ਗ੍ਰੈਗੋਰੀਅਨ ਕੈਲੰਡਰ ਤੋਂ ਚੱਲ ਰਿਹਾ। ਬਾਕੀ ਰਹੀ ਗੱਲ ਗੁਰਮੁਖੋ ਨਵੇਂ ਸਾਲ ਦੀ, ਬਹੁਤ ਮੁਲਕ ਇਸ ਧਰਤੀ ਤੇ ਐਸੇ ਨੇ ਜਿੱਥੇ ਨਵਾਂ ਸਾਲ 31 ਦਸੰਬਰ ਦੀ ਆਖਰੀ ਤਾਰੀਖ ਤੇ 1 ਜਨਵਰੀ ਦਾ ਜਿਹੜਾ ਸਵੇਰ ਦਾ ਪਹਿਲਾ ਮਿੰਟ ਸ਼ੁਰੂ ਹੁੰਦਾ ਹੈ ਉਦੋਂ ਮਨਾਇਆ ਜਾਂਦਾ ਹੈ। ਔਰ ਬੜੇ ਐਸੇ ਨੇ ਗੁਰਮੁਖੋ ਜਿਨ੍ਹਾਂ ਨੇ ਆਪਣੇ ਆਪਣੇ ਤਰੀਕੇ ਨਾਲ ਇਸ ਨਵੇਂ ਸਾਲ ਨੂੰ ਅਲੱਗ-ਅਲੱਗ ਤਰੀਕਾਂ 'ਚ ਮਨਾਉਣਾ ਹੈ।
ਇਸੇ ਤਰ੍ਹਾਂ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ ਤੇ ਗੁਰਬਾਣੀ ਅੰਦਰ ਜਿਹੜੀ ਨਵੇਂ ਸਾਲ ਦੀ ਆਰੰਭਤਾ ਹੈ ਸਿੱਖ ਕਮਿਊਨਿਟੀ ਦੇ ਲਈ, ਉਹ ਚੇਤ ਤੋਂ ਆਰੰਭ ਹੁੰਦੀ ਹੈ। ਦੋ ਵਾਰ 12 ਮਾਹਾਂ ਦਾ ਜ਼ਿਕਰ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੰਦਰ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਅੰਮ੍ਰਿਤ ਬਚਨ ਤੁਖਾਰੀ ਰਾਗ ਅੰਦਰ ਤੇ ਮਾਝ ਰਾਗ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ। ਉਹਨਾਂ ਨੇ ਸ਼ੁਰੂਆਤ ਚੇਤ ਤੋਂ ਹੀ ਕੀਤੀ ਹੈ। ਚੇਤ ਤੋਂ ਪਹਿਲੇ ਜਿਹੜੇ ਬੰਦ ਨੇ, ਪਹਿਲੇ ਜਿਹੜੇ ਸ਼ਬਦ ਨੇ, ਉਹਨਾਂ ਸ਼ਬਦਾਂ ਦੇ ਵਿੱਚ ਮਨੁੱਖ ਦੇ ਵਿਛੋੜੇ ਦਾ ਜ਼ਿਕਰ ਕੀਤਾ ਗਿਆ ਕਿ ਇਹ ਰੱਬ ਨੂੰ ਟੁੱਟਿਆ ਕਿਵੇਂ, ਇਹਦਾ ਵਿਛੋੜਾ ਕਿਉਂ ਹੈ। ਸਾਰੀ ਵਿਚਾਰ ਦੇ ਕੇ ਤੇ ਅਖੀਰ ਦੇ ਜਿਹੜੇ ਸ਼ਬਦ ਨੇ ਉਹਨਾਂ ਵਿੱਚ ਮਿਲਾਪ ਦਾ ਜ਼ਿਕਰ ਹੈ, ਉਸ ਮਾਲਕ ਦੀ ਪ੍ਰਾਪਤੀ ਦਾ ਜ਼ਿਕਰ ਹੈ, ਉਹਨੂੰ ਪਾਇਆ ਕਿਵੇਂ ਉਹਦਾ ਜ਼ਿਕਰ ਕੀਤਾ ਗਿਆ। ਸੋ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਾਂਗੇ ਤੇ ਗੁਰਬਾਣੀ ਅੰਦਰ ਬੇਅੰਤ ਸ਼ਬਦ ਨੇ ਗੁਰਮੁਖੋ ਇਸ ਸਮੇਂ ਦੀ ਵੰਡ ਦੇ ਤਹਿਤ। ਹਾਲਾਂਕਿ ਇਹ ਘੜੀਆਂ ਦਾ ਅਵਿਸ਼ਕਾਰ, ਇਹਦੀ ਇਨਵੈਂਸ਼ਨ, ਇਹਦੀ ਜਿਹੜੀ ਖੋਜ ਹੈ, ਇਹ ਤੇ ਆ ਥੋੜ੍ਹੇ ਇੱਕ ਸਮੇਂ ਤੋਂ ਹੋਂਦ ਵਿੱਚ ਆਈ ਹੈ। ਉਸ ਤੋਂ ਪਹਿਲਾਂ ਸਮਾਂ ਕਿਵੇਂ ਵੇਖਿਆ ਜਾਂਦਾ ਸੀ? ਤੇ ਬਹੁਤ ਸਾਰੇ ਦਾਨੇ ਬਜ਼ੁਰਗ ਦੱਸਦੇ ਨੇ ਕਿ ਕਦੇ ਉਹ ਵੀ ਸਮਾਂ ਸੀ ਜਦੋਂ ਸੂਰਜ ਦਾ ਚੜ੍ਹਨਾ ਤੇ ਸੂਰਜ ਦੇ ਚੜ੍ਹਨ ਨਾਲ ਜਿਹੜਾ ਉਹਦਾ ਪਰਛਾਵਾਂ ਹੈ, ਉਸ ਪਰਛਾਵੇਂ ਨੂੰ ਦੇਖ ਕੇ ਸਮੇਂ ਦਾ ਅੰਦਾਜ਼ਾ ਲਾਇਆ ਜਾਂਦਾ ਸੀ। ਇੰਨਾ ਸੂਰਜ ਨਿਕਲ ਗਿਆ ਤੇ ਇਹ ਸਮਾਂ ਜਿਹੜਾ ਹੈ ਪੌ ਫੁਟਾਲੇ ਤੋਂ ਉੱਪਰ ਦਾ ਹੋ ਗਿਆ। ਜੇ ਸੂਰਜ ਜੋਬਨ ਤੇ ਹੋਣਾ ਤੇ ਕਹਿਣਾ ਪੂਰੀ ਦੁਪਹਿਰ ਖਿੜ ਗਈ ਹੈ। ਜੇ ਸੂਰਜ ਥੋੜਾ ਠੰਡਾ ਪੈਣ ਲੱਗਣਾ, ਭਾਵ ਸੂਰਜ ਦੀ ਜਿਹੜੀ ਤਪਸ਼ ਆ ਉਹ ਘੱਟ ਹੋਣੀ ਧਰਤੀ ਤੇ, ਕਿਉਂਕਿ ਇਹ ਜਦੋਂ ਸਾਇੰਸ ਨੂੰ ਪੜ੍ਹਾਂਗੇ ਤੇ ਉਹਦੇ ਵਿੱਚ ਧਰਤੀ ਦਾ ਜਦੋਂ ਚੱਕਰ ਲਾਉਣ ਦੀ ਗੱਲ, ਸੂਰਜ ਜਦੋਂ ਆਪਣੀ ਥਾਂ ਤੇ ਟਿਕਿਆ ਤੇ ਧਰਤੀ ਜਦੋਂ ਘੁੰਮਦੀ ਹੈ, ਉਹ ਜਦੋਂ ਉਹਦਾ ਪਾਸਾ ਸਾਹਮਣੇ ਵਾਲਾ ਜਦੋਂ ਪਿੱਛੇ ਹੁੰਦਾ ਜਾਂਦਾ ਤੇ ਉਹ ਧਰਤੀ ਦੇ ਉੱਤੇ ਲਾਈਟ ਤੇ ਦਿਨ ਤੇ ਰਾਤ ਦਾ ਜਿਹੜਾ ਉਹ ਸਮਾਂ ਬਣਦਾ ਹੈ। ਜਦੋਂ ਸੂਰਜ ਢਲਣ ਲੱਗਾ ਤੇ ਅਸੀਂ ਸ਼ਬਦ ਵਰਤ ਲਏ ਕਿ ਹੁਣ ਸ਼ਾਮਾਂ ਪੈ ਗਈਆਂ, ਹੁਣ ਲੌਢਾ ਵੇਲਾ ਹੋ ਗਿਆ। ਇਸੇ ਤਰ੍ਹਾਂ ਜਦੋਂ ਬੱਦਲਵਾਈ ਹੋ ਜਾਂਦੀ ਸੀ, ਫਿਰ ਮਨੁੱਖ ਲਈ ਬੜੀ ਸਮੱਸਿਆ ਬਣ ਜਾਂਦੀ ਸੀ ਸਮੇਂ ਨੂੰ ਮਾਪਣਾ, ਵੀ ਕਿੰਨੇ ਘੜੀਆਂ ਦਿਨ ਲੰਘ ਗਿਆ, ਕਿੰਨੇ ਪਹਿਰ ਦਿਨ ਲੰਘ ਗਿਆ, ਕਿੰਨਾ ਸਮਾਂ ਹੋ ਗਿਆ। ਇਹ ਜਾਣਨ ਵਾਸਤੇ ਫਿਰ ਇਹਨੇ ਉਸ ਵੇਲੇ ਪਾਣੀ ਦੀ ਜਿਹੜੀ ਘੜੀ ਆ ਉਹਦਾ ਅਵਿਸ਼ਕਾਰ ਕੀਤਾ। ਉਹ ਕਿਵੇਂ ਕੀਤਾ ਕਿ ਇੱਕ ਬਰਤਨ ਵਿੱਚ ਪਾਣੀ ਪਾ ਲੈਣਾ, ਬਰਤਨ 'ਚ ਪਾਣੀ ਪਾ ਕੇ ਤੇ ਉਹਦੇ ਵਿੱਚ ਇੱਕ ਕੌਲੀ ਜਾਂ ਇੱਕ ਪਿਆਲੀ ਜਿਹਦੇ ਵਿੱਚ ਛੋਟਾ ਜਿਹਾ ਸੁਰਾਖ ਕਰ ਲੈਣਾ।
ਉਸ ਸੁਰਾਖ ਕੀਤੇ ਹੋਏ ਬਰਤਨ, ਕੌਲੀ ਜਾਂ ਭਾਂਡੇ ਨੂੰ ਉਸ ਪਾਣੀ 'ਚ ਰੱਖ ਦੇਣਾ। ਹੌਲੀ ਹੌਲੀ ਤੁਪਕਾ ਤੁਪਕਾ ਕਰਕੇ ਪਾਣੀ ਉਸ ਕੌਲੀ 'ਚ ਭਰੀ ਜਾਣਾ। ਜਦੋਂ ਕੌਲੀ ਨੇ ਭਰ ਜਾਣਾ ਤੇ ਉਹਨੇ ਡੜੱਪ ਕਰਕੇ ਵਿੱਚ ਜਦੋਂ ਡਿੱਗਣਾ ਤੇ ਇੱਕ ਆਵਾਜ਼ ਉੱਠਦੀ ਸੀ। ਉਸ ਆਵਾਜ਼ ਤੋਂ ਇਹਨੇ ਅੰਦਾਜ਼ਾ ਲਾ ਲੈਣਾ ਵੀ ਇੰਨਾ ਸਮਾਂ ਦਿਨ ਦੇ ਵਿੱਚ ਕੌਲੀ ਪਾਣੀ ਵਿੱਚ ਡੁੱਬਦੀ ਹੈ। ਉਹਦੇ ਤੋਂ ਇਹਨੇ ਇੱਕ ਸਿਸਟਮ ਬਣਾ ਲਿਆ ਵੀ ਇੰਨੀਆਂ ਪਾਈਆਂ ਭਰਦੀਆਂ ਨੇ ਤੇ ਇੰਨਾ ਦਿਨ ਜਿਹੜਾ ਸਮੇਂ ਦੇ ਵਿੱਚ ਉਹ ਲੰਘ ਜਾਂਦਾ ਜਾਂ ਗੁਜ਼ਰ ਜਾਂਦਾ। ਇਸ ਤੋਂ ਥੋੜ੍ਹੀ ਅੱਗੇ ਖੇਡ ਗਈ ਗੁਰਮੁਖੋ, ਇਹਨੇ ਫਿਰ ਰੇਤ ਦੀ ਘੜੀ ਦਾ ਅਵਿਸ਼ਕਾਰ ਕੀਤਾ। ਅੱਜ ਵੀ ਤੁਸੀਂ ਕਈ ਥਾਵਾਂ ਤੇ ਦੇਖਿਆ ਹੋਣਾ, ਕੱਚ ਸ਼ੀਸ਼ੇ ਦੇ ਵਿੱਚ ਰੇਤ ਪਾਈ ਜਾਂਦੀ ਹੈ ਤੇ ਉਹ ਇੱਕ ਪਾਸੇ ਰੱਖ ਦਿੱਤਾ ਜਾਂਦਾ। ਜਦੋਂ ਰੇਤ ਉੱਪਰੋਂ ਹੌਲੀ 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 ਕਰਦੀ ਡਿੱਗਦੀ ਹੈ ਤੇ ਜਦੋਂ ਸਾਰੀ ਡਿੱਗ ਜਾਂਦੀ ਹੈ ਤੇ ਫਿਰ ਇੱਕ ਸਮਾਂ ਨਿਯਤ ਹੋ ਜਾਂਦਾ ਵੀ ਇੰਨਾ ਸਮਾਂ ਬਾਅਦ ਇਹ ਰੇਤ ਦਾ ਜਿਹੜਾ ਉੱਪਰਲਾ ਹਿੱਸਾ ਥੱਲੇ ਆ ਜਾਂਦਾ। ਇਸ ਤੋਂ ਬਾਅਦ ਫਿਰ ਮਨੁੱਖ ਨੇ ਜਿਹੜਾ ਏ ਉਹ ਘੜੀਆਂ ਦਾ ਅਵਿਸ਼ਕਾਰ ਕੀਤਾ। ਸੂਈਆਂ ਵਾਲੀਆਂ ਘੜੀਆਂ ਜਿਹੜੀਆਂ ਨੇ ਹੋਂਦ ਵਿੱਚ ਆਈਆਂ। ਇਹ ਇੱਕ ਲੰਮੀ ਵਿਚਾਰ ਹੈ, ਅਸੀਂ ਉਸ ਪਾਸੇ ਨੂੰ ਨਹੀਂ, ਸਿਰਫ ਇਹ ਸਮਝਣਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਮੇਂ ਦਾ ਕੀ ਮਹੱਤਵ ਹੈ। ਅਸੀਂ ਜਿਸ ਨਵੇਂ ਸਾਲ ਨੂੰ ਅੱਜ ਮਨਾ ਰਹੇ ਹਾਂ, ਇਸ ਨਵੇਂ ਸਾਲ ਵਿੱਚ ਸਾਨੂੰ ਬਾਣੀ ਕੀ ਉਪਦੇਸ਼ ਕਰਦੀ ਹੈ। ਹਾਲਾਂਕਿ ਸਮੁੱਚੀ ਬਾਣੀ ਨੂੰ ਪੜ੍ਹੀਏ ਤੇ ਬਾਣੀ ਦੇ ਵਿੱਚ ਇਸ ਸਮੇਂ ਸਾਰਣੀ ਦੀ ਵੰਡ ਲਈ ਬੜੇ ਸ਼ਬਦ ਆਏ ਨੇ, ਜਿੱਥੇ ਪਲ ਦਾ ਜ਼ਿਕਰ ਆਇਆ, ਘੜੀ ਦਾ ਜ਼ਿਕਰ ਆਇਆ, ਮੋਹਤ ਦਾ ਜ਼ਿਕਰ ਆਇਆ, ਚਸਾ ਦਾ ਜ਼ਿਕਰ ਆਇਆ, ਖਿੰਨ ਦਾ ਜ਼ਿਕਰ ਆਇਆ, ਪਲ ਦਾ ਜ਼ਿਕਰ ਆਇਆ, ਮਹੂਰਤ ਦਾ ਜ਼ਿਕਰ ਆਇਆ, ਥਿਤ ਦਾ ਜ਼ਿਕਰ ਆਇਆ, ਵਾਰਾਂ ਦਾ ਜ਼ਿਕਰ ਆਇਆ, 7 ਵਾਰ ਜਿਹੜੇ ਨੇ, 12 ਮਹੀਨਿਆਂ ਦਾ ਜ਼ਿਕਰ ਆਇਆ, ਪਹਿਰਾਂ ਦਾ ਜ਼ਿਕਰ ਆਇਆ। ਸੋ ਬੜੀ ਲੰਮੀ ਇੱਕ ਕਤਾਰ ਹੈ, ਬੜਾ ਇੱਕ ਲੰਮਾ ਵਿਸਥਾਰ ਹੈ ਗੁਰਬਾਣੀ ਵਿੱਚ ਕੀਤਾ ਹੋਇਆ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਪਹਿਲੋ ਪਹਿਲ ਇਸ ਮਨੁੱਖ ਨੂੰ ਰੱਬ ਨੇ, ਪਰਮਾਤਮਾ ਨੇ ਜਿੱਥੇ ਮਾਤਾ ਦੇ ਪੇਟ ਵਿੱਚ ਸੰਭਾਲਿਆ ਆਪਣੀ ਨਜ਼ਰ ਦੇ ਨਾਲ। ਮਾਂ ਦੇ ਪੇਟ ਵਿੱਚ ਜੇ ਕੋਈ ਸੰਭਾਲ ਰਿਹਾ ਹੈ ਤੇ ਨਿਰੰਕਾਰ ਸੰਭਾਲ ਰਿਹਾ ਹੈ, ਮਾਂ ਦੇ ਵੱਸ ਕੁਛ ਨਹੀਂ ਜੀ ਗੁਰਮੁਖੋ। ਜੇ ਮਾਂ ਦੇ ਵੱਸ ਸਭ ਕੁਝ ਹੁੰਦਾ ਜਾਂ ਮਾਂ ਕੁਛ ਇਸ ਤਰੀਕੇ ਨਾਲ ਬਚਾ ਸਕਦੀ ਹੁੰਦੀ ਤੇ ਕੋਈ ਵੀ ਬੱਚਾ ਮਾਂ ਦੇ ਗਰਭ ਵਿੱਚ ਨਾ ਡਿੱਗਦਾ। ਇਹਦਾ ਮਤਲਬ ਵੀ ਨਿਰੰਕਾਰ ਦੀ ਇੱਕ ਖੇਡ ਹੈ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੈ। ਜਿਹੜਾ ਮਾਂ ਦੀ ਅੱਗ ਵਿੱਚ ਵੀ ਸਾਨੂੰ ਖੁਰਾਕ ਦੇ ਰਿਹਾ ਨਾ, ਬੰਦਿਆ ਇਸ ਗੱਲ ਤੇ ਭਰੋਸਾ ਕਰ ਕਿ ਤੇਰੀ ਰਿਜ਼ਕ, ਤੇਰੀ ਰੋਟੀ ਦਾ ਪ੍ਰਬੰਧ ਉਹਨੇ ਕੀਤਾ ਹੋਇਆ। ਤੂੰ ਬਸ ਆਪਣੀ ਮਿਹਨਤ ਜਾਰੀ ਰੱਖ, ਤੂੰ ਆਪਣਾ ਉੱਦਮ ਜਾਰੀ ਰੱਖ, ਉੱਦਮੀ ਬਣ ਕੇ ਰਹਿ, ਆਲਸੀ ਨਾ ਬਣ। ਹਰ ਰੋਜ਼ ਕੁਝ ਨਾ ਕੁਝ ਨਵਾਂ ਕਰਨ ਦੀ ਸੋਚ ਅੰਦਰ ਪੈਦਾ ਰੱਖ। ਆਲਸੀ ਨਾ ਹੋ, ਦਲਿੱਦਰੀ ਨਾ ਹੋ, ਵਿਹਲਾ ਨਾ ਬੈਠ। ਹੁਣ ਜਦੋਂ ਮਨੁੱਖ ਮਾਂ ਦੇ ਗਰਭ ਵਿੱਚੋਂ ਨਿਕਲਿਆ, ਅੰਦਰ ਇੱਕ ਕਮਿਟਮੈਂਟ ਕੀਤੀ ਸੀ ਕਿ ਮਾਲਕਾ ਮੈਨੂੰ ਇਸ ਨਰਕ ਚੋਂ ਬਾਹਰ ਕੱਢ, ਕਿਉਂਕਿ ਬਾਣੀ ਕਹਿੰਦੀ ਹੈ ਬਸੰਦਰੋ ਕੁਹੱਥੜੇ ਥਾਏ, ਬੜੀ ਭੈੜੀ ਥਾਂ ਹੈ ਜਿੱਥੇ ਬੱਚਾ ਵੱਸਦਾ ਜਾਂ ਜਿੱਥੇ ਪਲਦਾ ਹੈ। ਉਹ ਸਾਰਾ ਬਲੈਡਰ ਜਿਹੜਾ ਪਾਣੀ ਦਾ ਹੈ ਜਿਹਦੇ ਵਿੱਚ ਬੱਚਾ ਰਹਿੰਦਾ ਹੈ, ਤੇ ਬਾਹਰੀ ਤੌਰ ਤੇ ਉਂਗਲਾਂ ਕਿਤੇ 2-4 ਘੰਟੇ ਪਾਣੀ 'ਚ ਰਹਿ ਜਾਣ, ਸਾਡੇ ਪੋਟੇ ਗਲਣੇ ਸ਼ੁਰੂ ਹੋ ਜਾਂਦੇ ਨੇ। ਪਰ ਉਹਦੀ ਵੇਖੋ ਕਿੱਡੀ ਵੱਡੀ ਤਾਕਤ ਹੈ ਕਿ ਮਾਂ ਦੇ ਪੇਟ ਵਿੱਚ ਪਾਣੀ 'ਚ ਸਾਨੂੰ ਰੱਖੀ ਬੈਠਾ ਹੈ। ਔਰ ਉਸ ਤੋਂ ਵੱਡੀ ਗੱਲ ਹੈ, ਗੁਰਬਾਣੀ ਆਖਦੀ ਹੈ ਕਿ ਇੱਕ ਮਿੱਟੀ ਦਾ ਟੁਕੜਾ 75% ਪਾਣੀ ਦੇ ਵਿੱਚ ਟਿਕਿਆ ਹੋਇਆ। ਬਾਹਰੀ ਤੌਰ ਤੇ ਤੁਸੀਂ ਮਿੱਟੀ ਨੂੰ ਪਾਣੀ 'ਚ ਰੱਖੋ ਨਾ, ਬਰਾਬਰ ਇਕੁਅਲ ਵੀ ਹੋਣ ਤੇ ਮਿੱਟੀ ਗਲਣਾ ਸ਼ੁਰੂ ਹੋ ਜਾਂਦੀ ਹੈ। ਤੇ ਇੱਥੇ ਤੇ ਮਾਂ ਦੇ ਪੇਟ ਨੂੰ ਜਦੋਂ ਤੁਸੀਂ ਪੜ੍ਹੋਗੇ ਤੇ ਸਾਇੰਸ ਇਹ ਕਹਿੰਦੀ ਆ ਵੀ 75% ਅਪਰੋਕਸੀਮੇਟਲੀ ਪਾਣੀ ਹੈ ਜਿਹਦੇ ਵਿੱਚ ਬੱਚਾ ਉਹ ਭਰੂਣ ਟਿਕਿਆ ਹੋਇਆ, ਪਰ ਫਿਰ ਵੀ ਉਹਨੂੰ ਸੇਕ ਨਹੀਂ ਲੱਗਣ ਦਿੰਦਾ। ਇੱਕ ਮਾਂ ਰੋਟੀ ਖਾਂਦੀ ਹੈ, ਬਾਹਰੋਂ ਖੁਰਾਕ ਖਾਂਦੀ ਹੈ, ਤੇ ਜਿਹੜੇ ਆ ਮਾਵਾਂ ਨਾਨ ਵੈਜ ਖਾਂਦੀਆਂ ਨੇ ਗੁਰਮੁਖੋ, ਬਾਹਰੋਂ ਮਾਸ ਖਾਂਦੀਆਂ ਨੇ, ਉਹ ਮਾਸ ਜਿਹੜਾ ਖਾਧਾ ਗਿਆ ਉਹ ਅੰਦਰ ਜਿਹੜੀ ਅੱਗ ਹੈ ਮਾਂ ਦੇ ਪੇਟ ਦੀ, ਜਿਹਨੂੰ ਅਸੀਂ ਜਠਰ ਅਗਨ ਕਹਿੰਦੇ ਆ, ਉਸ ਅੱਗ ਦੇ ਰਾਹੀਂ ਸਾਡੀ ਪਾਚਨ ਕਿਰਿਆ ਉਹਨੂੰ ਬਰਨ ਕਰਦੀ ਹੈ, ਕਿਉਂਕਿ ਪਚਦਾ ਤਾਂ ਹੀ ਹੈ ਨਾ। ਤੇ ਉਹ ਜਿਹੜਾ ਵੇਸਟੇਜ ਹੈ ਉਹ ਬਾਹਰ ਮਲ ਮੂਤਰ ਰਾਹੀਂ ਚਲਾ ਜਾਂਦਾ, ਜਿਹੜਾ ਪੌਸ਼ਟਿਕ ਤੱਤ ਜਿੰਨਾ ਚਾਹੀਦਾ ਉਹ ਅੰਦਰ ਰਹਿ ਜਾਂਦਾ। ਰੱਬ ਦੀ ਕੈਸੀ ਖੇਡ ਹੈ ਨਿਰੰਕਾਰ ਦੀ ਕਿ ਮਾਂ ਦੇ ਪੇਟ ਵਿੱਚ ਇੱਕ ਮਾਸ ਦਾ ਟੁਕੜਾ ਗਿਆ, ਉਹਨੂੰ ਸਾੜ ਦਿੱਤਾ ਅੱਗ ਨੇ, ਪਰ ਇੱਕ ਅੰਦਰ ਭਰੂਣ ਬੱਚਾ ਜਿਹੜਾ ਮਾਸ ਦਾ ਹੀ ਉਹ ਵੀ ਪਲ ਰਿਹਾ, ਉਹਨੂੰ ਸੇਕ ਨਹੀਂ ਲੱਗਣ ਦਿੰਦਾ। ਇਸ ਕਰਕੇ ਬੰਦਿਆ, ਜੇ ਤੇ ਤੂੰ ਆਪਣਾ ਜਨਮ ਵੀ ਵੇਖ ਲੈ ਨਾ ਵੀ ਤੂੰ ਪੈਦਾ ਕਿਸ ਤਰੀਕੇ ਨਾਲ ਹੋਇਆ, ਤੇ ਤੂੰ ਹਰ ਵੇਲੇ ਨਿਰੰਕਾਰ ਨੂੰ ਚੇਤੇ ਰੱਖੇਗਾ, ਤੂੰ ਤੇ ਭੁੱਲਣਾ ਹੀ ਨਹੀਂ ਫਿਰ ਉਹਨੂੰ। ਬਸ ਇਹ ਆ ਵੀ ਬੰਦੇ ਨੂੰ ਉਹ ਖਿਆਲ ਉਹ ਭੁੱਲ ਹੀ ਜਾਂਦਾ ਕਿ ਮੈਂ ਨਿਕਲਿਆ ਕਿੱਦਾਂ, ਮੇਰਾ ਜਨਮ ਕਿੱਦਾਂ ਹੋਇਆ। ਜਿਹਨੂੰ ਬਾਣੀ ਅੰਦਰ ਪਾਤਸ਼ਾਹ ਕਹਿੰਦੇ ਨੇ ਨਾ ਕਿ ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਉੱਥੋਂ ਨਿਕਲਣ ਦੀ ਖੇਡ ਸੀ, ਨਿਕਲਦਿਆਂ ਸਾਰ ਹੀ ਇਹਨੇ ਰੱਬ ਭੁਲਾ ਦਿੱਤਾ, ਨਿਰੰਕਾਰ ਵਿਸਾਰ ਦਿੱਤਾ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਫਿਰ ਮਹਾਰਾਜ ਨੇ ਇਹਨੂੰ ਜਦੋਂ ਸਮਝਾਉਣ ਦਾ ਯਤਨ ਕੀਤਾ ਤੇ ਇਹਨੇ ਆਖਿਆ, ਮਹਾਰਾਜ ਦੁਨੀਆ ਤੇਰੀ ਬਣਾਈ ਮਿੱਠੀ ਬੜੀ ਹੈ, ਪਿਆਰੀ ਬੜੀ ਹੈ, ਕੀ ਕਰੀਏ ਇੱਥੇ ਸਾਂਝ ਹੀ ਇੰਨੀ ਬਣ ਜਾਂਦੀ ਹੈ। ਕਦੇ ਮਾਂ ਦੇ ਦੁੱਧ ਨਾਲ ਸਾਂਝ ਬਣ ਗਈ, ਕਦੇ ਭੈਣਾਂ ਭਰਾਵਾਂ ਨਾਲ ਸਾਂਝ ਬਣ ਗਈ, ਕਦੇ ਹਾਣੀਆਂ ਨਾਲ ਸਾਂਝ ਬਣ ਗਈ, ਕਦੇ ਘਰ ਗ੍ਰਸਤੀ ਜੀਵਨ ਸਾਥਣ ਨਾਲ ਸਾਂਝ ਬਣ ਗਈ, ਕਦੇ ਜਵਾਨੀ ਨਾਲ ਸਾਂਝ ਬਣ ਗਈ, ਕਦੇ ਖਾਣ ਪੀਣ ਨਾਲ ਸਾਂਝ ਬਣ ਗਈ। ਇਹ ਸਾਂਝਾਂ ਹੀ ਬਣਾਉਂਦਾ ਆ ਬਾਹਰੀ ਤੌਰ ਤੇ, ਪਰ ਮਹਾਰਾਜ ਕਹਿੰਦੇ ਨੇ ਜਿਹਦੇ ਨਾਲ ਸਾਂਝ ਬਣਾਉਣੀ ਚਾਹੀਦੀ ਸੀ ਉਹਨੂੰ ਕਦੇ ਚੇਤੇ ਹੀ ਨਹੀਂ ਕੀਤਾ।
ਨਵਾਂ ਸਾਲ ਬੜਿਆਂ ਦਾ ਗੁਜ਼ਰਿਆ ਗੁਰਮੁਖੋ। ਕੱਲ੍ਹ ਬੜੇ ਨੇ ਜਿਨ੍ਹਾਂ ਨੇ ਰਾਤ ਪੱਬਾਂ ਕਲੱਬਾਂ ਵਿੱਚ ਪਾਰਟੀਆਂ ਕੀਤੀਆਂ, ਇੰਜੋਏ ਕੀਤਾ, ਪਰ ਸਵੇਰੇ ਜਿਹੜੇ ਅੱਗੇ ਮਹੀਨਾ ਭਰ ਉੱਠ ਕੇ ਸਵੇਰੇ ਨਿਰੰਕਾਰ ਦਾ ਸ਼ੁਕਰਾਨਾ ਕਰਦੇ ਸਨ, ਧੰਨਵਾਦ ਕਰਦੇ ਸਨ, ਉਹਦੇ ਜ਼ਿਕਰੇ ਯਾਦ ਵਿੱਚ ਜੁੜਦੇ ਸਨ, ਅੱਜ ਹੋ ਸਕਦਾ ਮੂਧੇ ਮੂੰਹ ਸੁੱਤੇ ਹੋਣ, ਅਜੇ ਤੱਕ ਉੱਠੇ ਵੀ ਨਾ ਹੋਣ। ਚਾਹੀਦਾ ਤੇ ਇਹ ਸੀ, ਕਿਉਂਕਿ ਇਹ ਬਾਹਰੀ ਕੁਝ ਬਦਲਾਅ ਨਹੀਂ ਹੋਣਾ। ਇਹ ਵੀ ਵਿਦਰ ਰਵੇ ਗੁਰਬਾਣੀ ਅੰਦਰ ਨਾ, ਪਾਤਸ਼ਾਹ ਕਹਿੰਦੇ ਨੇ ਬਾਹਰ ਕੁਝ ਵੀ ਨਹੀਂ ਬਦਲਣਾ, ਬਦਲਾਅ ਤੇਰੇ ਅੰਦਰ ਚਾਹੀਦਾ ਸੀ। ਉਹੀ ਸੂਰਜ ਹੈ, ਉਹੀ ਚੰਦਰਮਾ ਹੈ, ਉਹੀ ਤਾਰੇ ਨੇ, ਉਹੀ ਧਰਤੀ ਹੈ, ਉਹੀ ਹਵਾ ਤੇ ਉਹੀ ਪਵਨ ਹੈ। ਬਾਹਰ ਕੁਝ ਵੀ ਨਹੀਂ ਬਦਲਣਾ। ਜਿਹੜਾ ਸੂਰਜ ਸਤਯੁਗ 'ਚ ਚੜ੍ਹਦਾ ਸੀ ਉਹੀ ਹੁਣ ਚੜ੍ਹਦਾ ਹੈ, ਜਿਹਨੂੰ ਸਮੇਂ ਦੀ ਵੰਡ ਨੂੰ ਜੇ ਮੰਨ ਲਿਆ ਜਾਏ। ਜਿਹੜਾ ਚੰਦਰਮਾ ਦੁਆਪਰ 'ਚ ਚੜ੍ਹਦਾ ਸੀ ਉਹੀ ਹੁਣ ਚੜ੍ਹਦਾ ਹੈ। ਜਿਹੜੀ ਹਵਾ ਉਦੋਂ ਚੱਲਦੀ ਸੀ ਉਹੀ ਹਵਾ ਹੁਣ ਚੱਲਦੀ ਹੈ। ਹਾਂ, ਬਾਹਰੀ ਤੌਰ ਤੇ ਅਸੀਂ ਅੱਜ ਕਹਿ ਸਕਦੇ ਹਾਂ ਕਿ ਹਵਾ ਗੰਦਲੀ ਹੋ ਗਈ, ਹਵਾ ਪੋਲਿਊਟਡ ਹੋ ਗਈ। ਹਵਾ ਦਾ ਕੋਈ ਨੁਕਸਾਨ ਨਹੀਂ ਹੁੰਦਾ ਗੁਰਮੁਖੋ, ਨੁਕਸਾਨ ਮਨੁੱਖਤਾ ਦਾ ਹੁੰਦਾ ਹੈ। ਇਸ ਕਰਕੇ ਬਾਣੀ ਅੰਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਸੋਈ ਚੰਦ ਚੜ੍ਹੇ ਸਿਤਾਰੇ, ਸੋਈ ਦਿਨੀਅਰ ਤਪਤ ਰਹੈ, ਸਾ ਧਰਤੀ ਸਾ ਪਵਨ ਝੁਲਾਰੇ, ਜੁਗ ਜੀ ਖੇਲੈ ਥਾਮ ਕੈਸੇ। ਕੁਛ ਵੀ ਨਹੀਂ ਬਾਹਰ ਬਦਲਿਆ, ਬਦਲਾਅ ਤੇਰੇ ਅੰਦਰ ਆਉਣਾ ਸੀ। ਅੱਜ ਤੋਂ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ ਤੇ ਤੂੰ ਕਮਿਟ ਕਰਦਾ, ਤੂੰ ਵਾਅਦਾ ਕਰਦਾ ਮਾਲਕ ਨਾਲ ਕਿ ਜੇ ਮੈਂ ਪਿਛਲੇ ਸਾਲਾਂ ਦੇ ਵਿੱਚ ਗੁਨਾਹ ਕਰਦਿਆਂ, ਨਿੰਦਿਆ ਕਰਦਿਆਂ, ਚੋਰੀਆਂ ਕਰਦਿਆਂ, ਚੁਗਲੀਆਂ ਕਰਦਿਆਂ, ਨਸ਼ੇ ਕਰਦਿਆਂ ਜ਼ਿੰਦਗੀ ਬਤੀਤ ਕੀਤੀ, ਮਾਲਕਾ ਐਤਕੀਂ ਆਹ ਸਮਾਂ ਜਿਹੜਾ ਆਹ 2026 ਵਰ੍ਹਾ ਆਰੰਭ ਹੋਇਆ ਨਾ, ਮੈਂ ਤੇਰੇ ਨਾਲ ਵਾਅਦਾ ਕਰਦਾ, ਮੈਂ ਕਦੇ ਕਿਸੇ ਦਾ ਹੱਕ ਨਹੀਂ ਮਾਰਾਂਗਾ, ਮੈਂ ਕਦੇ ਉਸ ਨਸ਼ੇ ਨੂੰ ਹੱਥ ਨਹੀਂ ਲਾਵਾਂਗਾ ਜਿਸ ਨਸ਼ੇ ਦਾ ਸੇਵਨ ਕਰਕੇ ਮੈਂ ਘਰ ਜਾਣਾ ਤੇ ਮੈਂ ਆਪਣੇ ਬੱਚਿਆਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਉਹਨਾਂ ਨਾਲ ਗੱਲ ਨਹੀਂ ਕਰ ਸਕਦਾ। ਜਿਸ ਨੂੰ ਪੀਣ ਨਾਲ ਬੰਦੇ ਦੇ ਕਦਮ ਲੜਖੜਾ ਜਾਂਦੇ ਹੋਣ ਗੁਰਮੁਖੋ, ਕੀ ਉਹ ਬੰਦੇ ਨੂੰ ਆਪਣੇ ਪਰਿਵਾਰ ਦੇ ਸਾਹਮਣੇ ਖੜੇ ਹੋਣ ਦੀ ਤਾਕਤ ਦੇ ਸਕਦਾ ਹੈ? ਇਸ ਕਰਕੇ ਬੰਦੇ ਨੂੰ ਉਹਦਾ ਤਿਆਗ ਕਰ ਦੇਣਾ ਚਾਹੀਦਾ। ਜਿਸ ਘਰ ਵਾਲੀ ਨੇ ਤੇਰੇ ਨਾਲ ਸਾਂਝ ਇਸ ਕਰਕੇ ਬਣਾਈ ਸੀ ਤੇ ਤੂੰ ਖੁਦ ਉਸ ਨਸ਼ੇ ਨੂੰ ਆਪਣੀ ਜ਼ਿੰਦਗੀ ਦਾ ਆਸਰਾ ਬਣਾ ਲਿਆ, ਕੋਈ ਤੇਰਾ ਆਸਰਾ ਤੱਕਦਾ ਹੈ ਤੇ ਤੂੰ ਕਿਸੇ ਆਸਰੇ ਤੇ ਆਪਣੀ ਜ਼ਿੰਦਗੀ ਬਰਬਾਦ ਕਰ ਰਿਹਾ। ਤੇ ਥੋੜ੍ਹੇ ਸਮੇਂ ਵਾਸਤੇ ਬੰਦਾ ਰਾਤ ਪੀ ਲੈਂਦਾ ਏ, ਦਿਨੇ ਪੀ ਲੈਂਦਾ ਏ, ਮਦਹੋਸ਼ੀ ਵਿੱਚ ਆਪਣਾ ਕਹਿੰਦਾ ਵੀ ਕੁਝ ਸਮਾਂ ਗਮ ਪਾਸੇ ਕਰਨਾ, ਤੂੰ ਗਮ ਪਾਸੇ ਕਰ ਰਿਹਾ, ਪਰ ਯਾਦ ਰੱਖ ਤੇਰੇ ਬੱਚੇ ਤੇਥੋਂ ਦੂਰ ਹੁੰਦੇ ਜਾ ਰਹੇ ਨੇ, ਤੇਰੀ ਘਰਵਾਲੀ ਤੇਥੋਂ ਦੂਰ ਹੁੰਦੀ, ਤੇਰੇ ਮਾਂ-ਬਾਪ ਤੇਥੋਂ ਦੂਰ ਹੁੰਦੇ ਜਾ ਰਹੇ ਨੇ।
ਇਸ ਕਰਕੇ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਜਦ 2026 ਵਰ੍ਹਾ ਆਰੰਭ ਹੋਇਆ ਹੈ ਨਾ, ਤੇ ਇਸ 2026 ਵਰ੍ਹੇ ਦੇ ਵਿੱਚ ਕੁਝ ਇਹੋ ਜਿਹਾ ਕਰ ਕਿ ਲੋਕ ਕਹਿਣ, ਹਾਂ, ਜਿੱਦਣ ਦਾ 2026 ਵਰ੍ਹਾ ਆਰੰਭ ਹੋਇਆ ਨਾ, ਉਹ ਬੰਦੇ ਨੇ ਪੀਣੀ ਛੱਡ ਦਿੱਤੀ, ਉਹ ਬੰਦੇ ਨੇ ਨਸ਼ੇ ਕਰਨੇ ਛੱਡ ਦਿੱਤੇ, ਉਹ ਬੰਦੇ ਨੇ ਚੋਰੀਆਂ ਛੱਡ ਦਿੱਤੀਆਂ, ਉਹਨੇ ਹੁਣ ਬੇਈਮਾਨੀ ਛੱਡ ਦਿੱਤੀ, ਹੁਣ ਉਹ ਬੇਈਮਾਨ ਨਹੀਂ ਰਿਹਾ। ਫਿਰ ਤੇ ਸਮਝਾਂਗੇ ਕਿ ਤੇਰੇ ਲਈ ਨਵਾਂ ਸਾਲ ਹੈ। ਨਹੀਂ ਤੇ ਉਹ ਕੁਝ ਜੋ ਪਿਛਲੇ ਸਾਲ ਕਰਦਾ ਸੀ ਇਸ ਸਾਲ ਵੀ ਕਰ ਰਿਹਾ, ਤੇ ਫਿਰ ਤੇਰੇ ਜ਼ਿੰਦਗੀ 'ਚ ਕੋਈ ਬਦਲਾਅ ਨਹੀਂ ਹੈ। ਨਵਾਂ ਸਾਲ ਦਾ ਮਤਲਬ ਹੀ ਹੁੰਦਾ ਕੁਝ ਨਵਾਂ ਆ ਜਾਣਾ। ਵੈਸੇ ਗੁਰਬਾਣੀ ਨੂੰ ਪੜ੍ਹੀਏ ਤੇ ਮਹਾਰਾਜ ਨੇ ਐਸੇ ਸ਼ਬਦ ਬਾਣੀ 'ਚ ਆਖੇ ਨੇ ਕਿ ਸੱਚ ਪੁਰਾਣਾ ਹੋਵੇ ਨਹੀਂ, ਸੱਚ ਕਦੇ ਵੀ ਪੁਰਾਣਾ ਨਹੀਂ ਹੁੰਦਾ, ਸੱਚ ਸਦਾ ਨਵਾਂ ਹੈ। ਫਿਰ ਬਾਣੀ ਅਸੀਂ ਪੜ੍ਹਦੇ ਹਾਂ ਤੇ ਪਾਤਸ਼ਾਹ ਕਹਿੰਦੇ ਨੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਇੱਕ ਛੋਟੀ ਜਿਹੀ ਘਟਨਾ ਕਹਿਣੀ ਹੈ, ਉਪਰੰਤ ਆਪਾਂ ਸਮਾਪਤੀ ਵੱਲ ਆ ਜਾਣਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਪਹਿਲੀ ਉਦਾਸੀ ਕਰਕੇ 8 ਸਾਲਾਂ ਬਾਅਦ ਆਪਣੇ ਘਰ ਆਉਂਦੇ ਨੇ। ਜਿਸ ਵੇਲੇ 8 ਸਾਲਾਂ ਬਾਅਦ ਘਰ ਆਏ ਨਾ, ਤੇ ਪਰਿਵਾਰ ਇਕੱਠਾ ਕੋਲ ਬੈਠਾ ਏ ਤੇ ਪੁੱਛਦੇ ਨੇ ਪਿਤਾ ਮਹਿਤਾ ਕਲਿਆਣ ਦਾਸ, ਮਾਤਾ ਤ੍ਰਿਪਤਾ ਜੀ, ਘਰ ਵਾਲੀ ਮਾਤਾ ਸੁਲੱਖਣੀ ਜੀ, ਸੱਸ ਚੰਦੋ ਰਾਣੀ ਜੀ, ਮੂਲ ਚੰਦ ਜੀ, ਇਹ ਸਭ ਕੋਲ ਬੈਠੇ ਪੁੱਛਦੇ ਨੇ ਵੀ ਨਾਨਕ ਪਾਤਸ਼ਾਹ ਜੀ, ਤੁਸੀਂ ਬਾਹਰ ਜਾ ਕੇ ਆਇਓ, ਸਾਡੇ ਲਈ ਕੀ ਲੈ ਕੇ ਆਇਓ? ਅੱਜ ਦੀ ਬੋਲੀ ਵਿੱਚ ਇਹਨੂੰ ਇੰਜ ਸਮਝ ਲਈਏ ਕਿ ਬੰਦਾ 2-4 ਸਾਲ ਵਲਾਇਤ ਜਾਂ ਕਿਸੇ ਬਾਹਰ ਯੂਰਪ ਚ ਲਾ ਕੇ ਆਏ ਨਾ, ਤੇ ਰਿਸ਼ਤੇਦਾਰ ਵੀ ਆਣ ਕੇ ਕੋਲ ਬੈਠ ਕੇ ਪੁੱਛਦੇ ਨੇ, ਮਾਂ ਬਾਪ ਵੀ ਕਹਿੰਦੇ ਨੇ, ਪੁੱਤਰ ਸਾਡੇ ਲਈ ਕੀ ਲੈ ਕੇ ਆਇਆ, ਭਾਵ ਸਾਡੇ ਲਈ ਗਿਫਟ ਕੀ ਲੈ ਕੇ ਆਇਆ। ਗਿਫਟ ਹੀ ਕਹਿੰਦੇ ਅਸੀਂ ਉਹਨੂੰ ਵੀ ਸਾਡੇ ਲਈ ਤੋਹਫਾ ਕੀ ਲੈ ਕੇ ਆਇਆ। ਯਾਦ ਰੱਖਿਓ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਪਰਿਵਾਰ ਨੂੰ ਇਕੱਤਰ ਕੀਤਾ ਤੇ ਕਹਿਣ ਲੱਗੇ, ਮਾਂ ਮੈਂ ਤੇਰੇ ਲਈ ਵੀ ਉਹੀ ਲੈ ਕੇ ਆਇਆ ਜੋ ਪਿਤਾ ਜੀ ਲਈ ਲੈ ਕੇ ਆਇਆ। ਮਾਤਾ ਸੁਲੱਖਣੀ ਜੀ ਨੂੰ ਆਖਿਆ ਕਿ ਮੈਂ ਤੁਹਾਡੇ ਲਈ ਵੀ ਉਹੀ ਲੈ ਕੇ ਆਇਆ ਜੋ ਮਾਤਾ ਪਿਤਾ ਲਈ ਵੀ ਲੈ ਕੇ ਆਇਆ। ਬੱਚਿਆਂ ਨੂੰ ਆਖਿਆ ਮੈਂ ਤੁਹਾਡੇ ਲਈ ਵੀ ਉਹੀ ਲੈ ਕੇ ਆਇਆ ਜੋ ਉਹਨਾਂ ਲਈ ਲੈ ਕੇ ਆਇਆ। ਹੁਣ ਕੁਦਰਤ ਨਾ ਜਦੋਂ ਗਿਫਟ ਇਕੁਅਲ ਹੋਵੇ ਨਾ ਤੇ ਕਹੇਗਾ ਬੰਦਾ ਉਹਨੂੰ ਵੀ ਉਹੀ ਦਿੱਤਾ ਸੀ, ਮੈਨੂੰ ਵੀ ਉਹੀ ਦਿੱਤਾ। ਜੇ ਬੰਦਾ ਕਿਸੇ ਨੂੰ ਕੋਈ ਵੱਡਾ ਗਿਫਟ ਵਿਸ਼ੇਸ਼ ਦੇ ਦੇ, ਕਿਸੇ ਨੂੰ ਛੋਟਾ ਦੇ ਦੇ, ਤੇ ਕਈ ਵਾਰ ਕਹਿ ਦਿੰਦਾ ਮੈਨੂੰ ਤੇ ਨਿਗੁਣਿਆ ਜਿਹਾ ਦਿੱਤਾ ਸੀ, ਉਹਨੂੰ ਵਧੀਆ ਚੀਜ਼ ਦੇ ਦਿੱਤੀ ਸੀ। ਮਹਾਰਾਜ ਨੇ ਜਦੋਂ ਆਖਿਆ ਨਾ ਵੀ ਮੈਂ ਸਾਰਿਆਂ ਲਈ ਇੱਕੋ ਚੀਜ਼ ਲੈ ਕੇ ਆਇਆ ਜਿਹੜੀ ਸਾਰਿਆਂ ਲਈ ਬਰਾਬਰ ਹੋਏਗੀ, ਤੇ ਸਾਹਿਬ ਸੱਚੇ ਪਾਤਸ਼ਾਹ ਨੂੰ ਪਿਤਾ ਮਹਿਤਾ ਕਲਿਆਣ ਦਾਸ ਕਹਿੰਦੇ ਨੇ, ਦੱਸ ਪੁੱਤਰ ਕੀ ਲੈ ਕੇ ਆਇਆ? ਕੋਈ ਸ਼ਾਲ ਲੈ ਕੇ ਆਇਆ, ਕੋਈ ਤਨ ਤੇ ਪਹਿਨਣ ਵਾਸਤੇ ਵਸਤਰ ਲੈ ਕੇ ਆਇਆ, ਕਿਉਂਕਿ ਤੂੰ ਬਹੁਤ ਦੂਰ ਤੱਕ ਉਦਾਸੀਆਂ ਕਰਕੇ ਆਇਆ।
ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਨਾ ਜਿਹੜੀ ਪੋਥੀ ਪਾਤਸ਼ਾਹ ਦੇ ਕੋਲ ਸੀ, ਜਿਹਦੇ ਤੇ ਬਾਣੀ ਮਹਾਰਾਜ ਨੇ ਲਿਖੀ ਸੀ, ਉਹ ਬਾਣੀ ਤੇ ਜਿਹੜੀ ਭਗਤ ਪੋਥੀ ਬਾਣੀ ਸੀ ਇਕੱਤਰ ਸੰਗ੍ਰਹਿ ਕੀਤਾ ਸੀ, ਉਹ ਮਹਾਰਾਜ ਨੇ ਅੱਗੇ ਰੱਖ ਕੇ ਆਖਿਆ, ਪਿਤਾ ਜੀ ਮੈਂ ਤੁਹਾਡੇ ਲਈ, ਮਾਤਾ ਜੀ ਮੈਂ ਤੁਹਾਡੇ ਲਈ, ਬੱਚਿਓ ਮੈਂ ਤੁਹਾਡੇ ਲਈ ਆਹ ਸ਼ਬਦ ਲੈ ਕੇ ਆਇਆ, ਆਹ ਬਾਣੀ ਲੈ ਕੇ ਆਇਆ। ਤੇ ਮਹਾਰਾਜ ਪੁੱਛਦੇ ਨੇ ਪਿਤਾ ਮਹਿਤਾ ਕਲਿਆਣ ਦਾਸ ਜੀ ਨੂੰ ਕਿ ਇਹ ਕਾਹਦਾ ਗਿਫਟ ਹੈ, ਇਹ ਕਿਵੇਂ ਦਾ ਗਿਫਟ ਹੈ, ਕਿਵੇਂ ਦਾ ਤੋਹਫਾ ਹੋਇਆ? ਤੇ ਫਿਰ ਪਾਤਸ਼ਾਹ ਕਹਿੰਦੇ ਨੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਇਹ ਬਾਣੀ ਨਿਤ ਨਵੀਂ ਆ। ਮੈਂ ਤੁਹਾਨੂੰ ਅੱਜ ਸ਼ਾਲ ਦੇ ਦਿੰਦਾ, ਮੈਂ ਤੁਹਾਨੂੰ ਕੋਈ ਕੱਪੜਾ ਦੇ ਦਿੰਦਾ, ਮੈਂ ਕੋਈ ਤੁਹਾਨੂੰ ਬਾਹਰੀ ਸ਼ੈ, ਕੋਈ ਵਸਤੂ ਦੇ ਦਿੰਦਾ, ਅੱਜ ਤੁਹਾਡੇ ਲਈ ਨਵੀਂ ਸੀ, ਕੱਲ੍ਹ ਨੂੰ ਪੁਰਾਣੀ ਹੋ ਜਾਣੀ ਸੀ। ਮੈਂ ਗਿਫਟ ਹੀ ਉਹ ਦੇਣ ਲੱਗਾ ਜਿਹੜਾ ਸਦਾ ਹੀ ਨਵਾਂ ਹੈ। ਸੱਚ ਜਾਣਿਓ ਗੁਰਮੁਖੋ, ਸਿੱਖ ਜਪਜੀ ਸਾਹਿਬ ਸਦੀਆਂ ਤੋਂ ਪੜ੍ਹਦਾ ਆ ਰਿਹਾ, ਅੱਜ ਵੀ ਪੜ੍ਹਦਾ ਹੈ, ਭਲਕੇ ਵੀ ਪੜ੍ਹਦਾ ਹੈ। ਜਪਜੀ ਕਦੇ ਪੁਰਾਣਾ ਨਹੀਂ ਹੁੰਦਾ। ਅਸੀਂ ਪੁਰਾਣੇ ਭਾਵ ਬਜ਼ੁਰਗ ਹੋ ਸਕਦੇ ਹਾਂ, ਪਰ ਜਪਜੀ ਕਦੇ ਵੀ ਬਜ਼ੁਰਗ ਭਾਵ ਪੁਰਾਣਾ ਨਹੀਂ ਹੁੰਦਾ। ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨਿਤ ਨਵੀਂ ਹੈ ਗੁਰਮੁਖੋ। ਗੁਰੂ ਨਾਨਕ ਸਾਹਿਬ ਦਾ ਇਸ ਲੋਕਾਈ ਨੂੰ ਦਿੱਤਾ ਹੋਇਆ ਸਭ ਤੋਂ ਕੀਮਤੀ ਤੋਹਫਾ, ਸਭ ਤੋਂ ਕੀਮਤੀ ਗਿਫਟ ਕੀ ਹੈ? ਉਹ ਹੈ ਅੰਮ੍ਰਿਤ ਬਾਣੀ। ਤੇ ਯਾਦ ਰੱਖਿਓ ਗੁਰਮੁਖੋ, ਜਿਹੜਾ ਬਾਣੀ ਨਾਲ ਜੁੜ ਗਿਆ, ਜਿਹੜਾ ਸ਼ਬਦ ਨਾਲ ਜੁੜ ਗਿਆ, ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਬਾਣੀ ਉਸ ਨੂੰ ਨਿਰੰਕਾਰ ਤੱਕ ਪਹੁੰਚਾ ਦਿੰਦੀ ਹੈ। ਗਿਫਟ ਸਾਡੇ ਕੋਲ ਆਇਆ, ਭਲਕ ਨੂੰ ਪੁਰਾਣਾ ਹੋ ਜਾਣਾ, ਪਰ ਆਹ ਸ਼ਬਦ ਜਦੋਂ ਸਾਡੀ ਜ਼ਿਹਨੀਅਤ ਵਸ ਗਿਆ, ਇਹ ਬਜ਼ੁਰਗ ਪੜ੍ਹੇ, ਮੇਰੇ ਪਿਤਾ ਜੀ ਪੜ੍ਹਨ, ਮੇਰੇ ਧੀਆਂ ਪੁੱਤਰ ਪੜ੍ਹਨ, ਮੇਰਾ ਪਰਿਵਾਰ ਪੜ੍ਹੇ, ਮੇਰੇ ਲਈ ਵੀ ਨਵਾਂ ਸੀ, ਉਹਨਾਂ ਲਈ ਵੀ ਨਵਾਂ ਹੈ ਤੇ ਆਉਣ ਵਾਲਿਆਂ ਲਈ ਵੀ ਨਵਾਂ। ਔਰ ਇਹੋ ਜਿਹਾ ਨਵਾਂ ਗੁਰਮੁਖੋ ਜਿਹਦੇ ਬਾਰੇ ਪਾਤਸ਼ਾਹ ਬਾਣੀ ਅੰਦਰ ਕਹਿੰਦੇ ਨੇ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਇਹ ਵਸਤ ਤਜੀ ਨਹਿ ਜਾਈ ਨਿਤ ਨਿਤ ਰਖ ਉਰ ਧਾਰੋ। ਇਹ ਨਵਾਂ ਮਿਲਿਆ ਹੋਇਆ ਤੋਹਫਾ ਸਾਰੀ ਕਾਇਨਾਤ, ਸਾਰੀ ਮਨੁੱਖਤਾ ਦੇ ਲਈ ਬਹੁਤ ਕੀਮਤੀ ਹੈ ਗੁਰਮੁਖੋ। ਅਸੀਂ ਇਸ ਬਾਤ ਨੂੰ ਸਮਝੀਏ, ਜਾਣੀਏ। ਗੁਰਬਾਣੀ ਅੰਦਰ ਜਿੱਥੇ ਪਾਤਸ਼ਾਹ ਨੇ ਵਾਰ-ਵਾਰ ਆਖਿਆ ਨਾ, ਦਿਨ ਸਾਰੇ ਚੰਗੇ ਨੇ, ਸਾਈ ਘੜੀ ਸੁਲੱਖਣੀ, ਉਹੀ ਭਲਾ ਸਮਾਂ ਚੰਗਾ ਏ ਜਿਸ ਸਮੇਂ ਵਿੱਚ ਤੂੰ ਸੱਚ ਨਾਲ ਜੁੜ ਕੇ ਕੁਝ ਕਰ ਰਿਹਾ। ਜਦੋਂ ਕਿਸੇ ਦਾ ਕੁਝ ਸਵਾਰ ਰਿਹਾ ਉਹ ਘੜੀ ਚੰਗੀ ਹੈ, ਜਦੋਂ ਕਿਸੇ ਦਾ ਕੁਝ ਖੋਹ ਰਿਹਾ, ਕਿਸੇ ਨਾਲ ਮਾੜਾ ਕਰ ਰਿਹਾ, ਕਿਸੇ ਨਾਲ ਵਧੀਕੀ ਕਰ ਰਿਹਾ, ਉਹ ਸਮਾਂ ਤੇਰੇ ਲਈ ਮਾੜਾ ਹੀ ਮਾੜਾ ਹੈ। ਸਮਾਂ ਉਹੀ ਚੰਗਾ ਗੁਰਮੁਖੋ, ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰ ਬ੍ਰਹਮ, ਫਿੱਟ ਭੁਲੇਰੀ ਰੁੱਤ। ਮਹਾਰਾਜ ਕਹਿੰਦੇ ਨੇ ਫਿਰ ਉਹ ਰੁੱਤ ਵੀ ਮਾੜੀ, ਫਿਰ ਉਹ ਸਮਾਂ ਵੀ ਮਾੜਾ, ਉਹ ਘੜੀ ਵੀ ਮਾੜੀ, ਜਦੋਂ ਤੂੰ ਕਿਸੇ ਦਾ ਮਾੜਾ ਕਰਦਾ ਤੇ ਜਦੋਂ ਤੂੰ ਕਿਸੇ ਦਾ ਚੰਗਾ ਕਰਦਾ, ਫਿਰ ਤੇਰੇ ਲਈ ਹਰ ਘੜੀ, ਹਰ ਸਮਾਂ, ਹਰ ਪਲ ਹੀ ਸੁਹਾਵਣਾ, ਹਰ ਪਲ ਹੀ ਚੰਗਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੂੰ ਮੰਨਣ ਵਾਲਿਓ, ਅੱਜ ਦਾ ਚੜ੍ਹਿਆ ਨਵਾਂ ਵਰ੍ਹਾ 2026 ਸਾਰਿਆਂ ਲਈ ਸੁੱਖ, ਆਨੰਦ, ਨਾਮ, ਪਿਆਰ, ਵਿਕਾਸ, ਇਸ ਮੁਹੱਬਤ ਤੇ ਆਪਸੀ ਭਾਈਚਾਰਕ ਸਾਂਝ। ਅੱਜ ਸਾਡੇ ਕੋਲ ਘਰ ਪੱਕੇ ਨੇ ਗੁਰਮੁਖੋ, ਗੱਡੀਆਂ ਬਹੁਤ ਕੀਮਤੀ ਨੇ ਸਾਡੇ ਕੋਲ, ਤਨ ਤੇ ਪਹਿਨਣ ਲਈ ਲਿਬਾਸ ਬਹੁਤ ਵਧੀਆ ਨੇ। ਕਦੇ ਖੱਦਰ ਦੇ ਕੱਪੜੇ ਹੁੰਦੇ ਸਨ, ਚਾਰ ਗੰਢੇ ਨਾਲ ਰੋਟੀ ਖਾਂਦੇ ਸਨ, ਕੱਚੇ ਘਰਾਂ 'ਚ ਰਹਿੰਦੇ ਸਨ, ਪਰ ਸਾਡੇ 'ਚ ਇਤਫਾਕ, ਸਾਡੇ 'ਚ ਏਕਾ, ਸਾਡੇ 'ਚ ਪਿਆਰ, ਸਾਡੇ 'ਚ ਹਮਦਰਦੀ, ਸਾਡੇ 'ਚ ਮੁਹੱਬਤ ਬਹੁਤ ਜ਼ਿਆਦਾ ਸੀ। ਅੱਜ ਜਿਤਨੇ ਅਮੀਰ ਹੋ ਗਏ ਗੁਰਮੁਖੋ ਬਾਹਰੀ ਤੌਰ ਤੇ, ਓਨਾ ਹੀ ਅਸੀਂ ਇੱਕ ਦੂਜੇ ਪ੍ਰਤੀ ਗਰੀਬ ਹੋ ਗਏ ਹਾਂ। ਸਾਡਾ ਵਿਸ਼ਵਾਸ ਗਵਾਚ ਗਿਆ, ਸਾਡਾ ਭਰੋਸਾ ਗਵਾਚ ਗਿਆ, ਸਾਡਾ ਯਕੀਨ ਗਵਾਚ ਗਿਆ, ਸਾਡਾ ਇੱਕ ਦੂਜੇ ਦੇ ਨਾਲ ਇਹ ਸਾਂਝ ਕਰਨ ਵਾਲੀ ਖੇਡ ਮੁੱਕ ਗਈ। ਮਾਲਕ ਕਿਰਪਾ ਕਰੇ ਗੁਰਮੁਖੋ, ਜਿੱਥੇ ਇਹ ਨਵਾਂ ਚੜ੍ਹਿਆ ਵਰ੍ਹਾ 2026 ਸਾਰਿਆਂ ਲਈ ਆਨੰਦਮਈ, ਸੁੱਖਾਂ ਵਾਲਾ, ਚੜ੍ਹਦੀ ਕਲਾ ਵਾਲਾ ਹੋਵੇ, ਉੱਥੇ ਬਾਣੀ ਦੀ ਲੋਅ ਵਿੱਚ ਸਾਨੂੰ ਗੁਰੂ ਸਾਹਿਬ ਇਹੀ ਉਪਦੇਸ਼ ਦੇ ਰਹੇ ਨੇ ਕਿ ਦਿਨ ਵੀ ਨਹੀਂ ਬਦਲਣਾ, ਉਹੀ ਦਿਨ ਸੂਰਜ ਨੇ ਚੜ੍ਹਨਾ ਹੈ, ਉਹੀ ਚੰਦਰਮਾ ਚੜ੍ਹਨੇ ਨੇ, ਉਹੀ ਤਾਰੇ ਨੇ, ਉਹੀ ਧਰਤੀ ਨੇ। ਬਦਲਾਅ ਆਉਣਾ ਤੇ ਤੇਰੀ ਜ਼ਿੰਦਗੀ ਚ ਆਉਣਾ ਹੈ। ਕਿੰਨਾ ਚੰਗਾ ਹੋਵੇ ਗੁਰਮੁਖੋ, ਨਿਤਾ ਪ੍ਰਤੀ ਘਰ ਜਾਣਾ ਹੈ, ਨਸ਼ੇ ਵਿੱਚ ਧੁੱਤ ਹੋ ਕੇ ਜਾਣਾ ਹੈ, ਅੱਜ ਤੋਂ ਵਾਅਦਾ ਕਰਕੇ ਮੈਂ ਇਸ ਨੂੰ ਹੱਥ ਨਹੀਂ ਲਾਉਣਾ। ਤੇਰੇ ਬੱਚੇ ਵੀ ਕਹਿਣਗੇ, ਡੈਡੀ ਤੂੰ ਸੱਚੀ ਬਦਲ ਗਿਆ। ਘਰ ਵਾਲੀ ਵੀ ਆਖੇਗੀ, ਤੁਸੀਂ ਸੱਚੀ ਬਦਲ ਗਏ। ਬਦਲਾਅ ਇਹਨੂੰ ਕਹਿੰਦੇ ਨੇ ਗੁਰਮੁਖੋ। ਨਹੀਂ ਤੇ ਜੋ ਪਿਛਲੇ ਸਾਲ ਕਰਦੇ ਆਏ ਆ, ਅੱਗੇ ਵੀ ਜੇ ਉਹ ਕੁਝ ਕਰਨਾ, ਫਿਰ ਕੋਈ ਨਵਾਂ ਸਾਲ ਨਹੀਂ। ਫਿਰ ਤੇ ਸਿਰਫ ਉਹ ਕੈਲੰਡਰ ਚੇਂਜ ਹੋਇਆ ਏ, ਇੱਕ ਕੈਲੰਡਰ ਪੁਰਾਣਾ ਹੋ ਗਿਆ ਤੇ ਨਵਾਂ ਲੱਗ ਗਿਆ, ਆਪਣੀ ਜ਼ਿੰਦਗੀ 'ਚ ਕੋਈ ਬਦਲਾਅ ਨਹੀਂ ਆਇਆ। ਮਾਲਕ ਕਿਰਪਾ ਕਰੇ, ਘੜੀ ਪੁਰਾਣੀ ਹੋ ਗਈ, ਨਵੀਂ ਟੰਗ ਦਿੱਤੀ, ਇਹ ਤੋਂ ਵੱਧ ਕੁਛ ਵੀ ਨਹੀਂ। ਮਾਲਕ ਕਿਰਪਾ ਕਰੇ ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਪਾਤਸ਼ਾਹ ਜੀ ਤਰਸ ਮਿਹਰਾਮਤ ਕਰਕੇ ਬਖਸ਼ਿਸ਼ ਕਰਨ। ਇਹ ਚੜ੍ਹਿਆ ਨਵਾਂ ਵਰ੍ਹਾ ਸਾਰਿਆਂ ਲਈ ਸੁੱਖ ਆਨੰਦ ਚੜ੍ਹਦੀ ਕਲਾ ਵਾਲਾ ਹੋਵੇ। ਮਾਲਕ ਕਿਰਪਾ ਕਰੇ ਸਭਨਾਂ ਨੂੰ ਇੱਕ ਵਾਰ ਫਿਰ ਤੋਂ ਲੱਖ ਲੱਖ ਵਧਾਈ ਇਸ ਵਰ੍ਹੇ 2026 ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।